ਅੱਜ ਬਾਈਬਲਵਿੰਦਰ ਸਿੰਘ ਦੇ ਕਤਲ ਨੂੰ ਲੈ ਕੇ ਸਿੱਖ ਜਥੇਬੰਦੀਆਂ ਐਸਐਸਪੀ ਬਟਾਰਾ ਨੂੰ ਮਿਲੀਆਂ ਅਤੇ ਕਿਹਾ ਦਮਦਮੀ ਟਕਸਾਲ ਦੇ 13ਵੇਂ ਮੁਖੀ ਸੰਤ ਕਰਤਾਰ ਸਿੰਘ ਖਾਲਸਾ ਪਿੰਡਰਾ ਵਾਲਿਆ ਦੇ ਭਤੀਜੇ ਅਤੇ ਸੰਤ ਸਮਾਜ ਦੇ ਮੁਖ ਬੁਲਾਰੇ ਭਾਈ ਬਲਵਿੰਦਰ ਸਿੰਘ ਖਾਲਸਾ ਦਾ ਬਟਾਰਾ ਪੁਲਿਸ ਅਧੀਨ ਪੈਂਦੇ ਕਸਬਾ ਕੁਮਾਨ ਦੇ ਨਜ਼ਦੀਕ ਗੁਰਦੁਆਰਾ ਗੁਰੂ ਅਮਰਦਾਸ ਸਾਹਿਬ ਅਠਵਾਲ ਪੁਲ ਤੇ ਬੀਤੇ ਕੁਝ ਦਿਨ ਪਹਿਲਾਂ ਪਾਇ ਬਲਵਿੰਦਰ ਸਿੰਘ ਕੋਲ ਰਹਿੰਦੇ ਕਸਬਾ ਕਾਦੀਆਂ ਦੇ ਸਲਾਹਪੁਰ ਪਿੰਡ ਦੇ ਨੌਜਵਾਨ ਨਾਲ ਰਹਿੰਦੇ 22 ਸਾਲਾਂ ਨੌਜਵਾਨ ਰਮਨਜੀਤ ਸਿੰਘ ਨੇ ਹੀ ਕਤਲ ਕਰ ਦਿੱਤਾ ਸੀ ਪੁਲਿਸ ਵੱਲੋਂ ਮੌਕੇ ਤੇ ਕਾਰਵਾਈ ਕੀਤੀ ਗਈ ਨੌਜਵਾਨ ਉਤੇ ਪਰਚਾ ਦਰਜ ਕਰਕੇ ਉਸ ਦੀ ਪਾਲ ਕਰਨੀ ਸ਼ੁਰੂ ਕਰ ਦਿੱਤੀ ਪਰ ਅੱਜ 11 ਦਿਨ ਬੀਤ ਜਾਣ ਮਗਰੋਂ ਉਦੁਸ਼ਟ ਪੁਲਿਸ ਦੀ ਗ੍ਰਿਫਤੋਂ ਬਾਹਰ ਹੈ ਸਾਡੇ ਵੱਲੋਂ ਸੋਸ਼ਲ ਮੀਡੀਆ ਉੱਪਰ ਇੱਕ ਪੋਸਟ ਵੀ ਪਾਈ ਗਈ ਹੈ ਜੋ ਕਿ ਉਸ ਜੋਸਤ ਦਾ ਪਤਾ ਦੱਸੇਗਾ ਉਸ ਨੂੰ 50000 ਰੁਪਏ ਇਨਾਮ ਦਿੱਤਾ ਜਾਵੇਗਾ ਅਤੇ ਉਸ ਦਾ ਨਾਮ ਵੀ ਗੁਪਤ ਰੱਖਿਆ ਜਾਵੇਗਾ ਤਾਂ ਜੋ ਉਸ ਦੋਸ਼ਟਰ ਨੂੰ ਕਾਨੂੰਨੀ ਸਜ਼ਾ ਦੇ ਸਕੇ ਉਹ ਬੁਸ਼ਪਲਾਦੀ ਰਿਪੋਰਟ ਹਲਚਲ ਪੰਜਾਬ ਦੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਬੀਬੀ ਬਿਆਨਤ ਗੌਰ ਖਾਲਸਾ ਸਾਡੇ ਬਹੁਤ ਹੀ ਸਤਿਕਾਰਯੋਗ ਸੰਤ ਬਾਬਾ ਬਲਵਿੰਦਰ ਸਿੰਘ ਜੀ ਖਾਲਸਾ ਪਿੰਡਰਾ ਵਾਲੇ ਦਮ ਨਿਮੀਟੇ ਕਸਾਲ ਦੇ 13ਵੇਂ ਮੁਕੀ ਸੰਤ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਸ਼ਾਂ ਦੇ ਪੀ ਤੀਜੇ ਸਨ। ਚੀਤ ਭਾਈ ਅਮਰੀਕ ਸਿੰਘ ਜੀ ਦੇ ਭਰਾਤਾਂ ਨੇ ਜਿਨ੍ਹਾਂ ਦਾ ਭੇਦ ਭਰੇ ਹਾਲਾਤਾਂ ਦੇ ਵਿੱਚ ਅਠਵਾਲ ਪੁੱਲ ਜਿੱਤੇ ਬਾਬਾ ਜੀ ਸੇਵਾ ਨਿਵਾਰੇ ਸੇ ਗੁਰੂ ਅਮਰਦਾਸ ਮਹਾਰਾਜ ਜੀ ਦਾ ਆਸਥਾਨ ਜਿੱਤੇ ਨਮਕ ਹਰਾਮੀ ਨੇ ਬਾਬਾ ਜੀ ਦੀ ਪਿੱਠ ਦੇ ਵਾਰ ਕਰਕੇ ਬਾਬਾ ਜੀ ਦਾ ਕਤਲ ਕਰ ਦਿੱਤਾ ਤੇ ਅੱਜ ਲਗਭਗ ਆਲਮੋਸਟ 11 ਦਿਨ ਹੋ ਗਏ ਆ ਅਜੇ ਅਜੇ ਤੱਕ ਉਹ ਪਾਪੀ ਫੜਿਆ ਨਹੀਂ ਗਿਆ। ਸਲਾਪੁਰ ਕਾਦੀਆਂ ਦੇ ਕੋਲ ਨਗਰ ਆ ਜਿੱਥੇ ਦਾ ਉਹ ਦੁਸ਼ਟ ਰਹਿਣ ਵਾਲਾ ਸੀ। ਇਸ ਸਮੇਂ ਜੇ ਕਾਬੂ ਨਹੀਂ ਆਇਆ ਜਿਹਦੇ ਰਿਗਾਰਡਿੰਗ ਅਸੀਂ ਐਸਐਸਪੀ ਬਟਾਲਾ ਨੂੰ ਅੱਜ ਮਿਲਣ ਆਏ ਸੀਗੇ ਐਸਐਸਪੀ ਬਟਾਲਾ ਉਹਨਾਂ ਨੇ ਸਾਨੂੰ ਜੋ ਇਨਫੋਰਮੇਸ਼ਨ ਦਿੱਤੀ ਹੈ ਕਿ ਉਹਨਾਂ ਦੀ ਜਿਹੜੀਆਂ ਟੀਮ ਨੇ ਵਰਕ ਕਰ ਰਹੀਆਂ ਇਸ ਸਾਰੇ ਮੁੱਦੇ ਦੇ ਉੱਤੇ ਇਹ ਸਾਰੇ ਮਸਲੇ ਦੇ ਉੱਤੇ ਸਾਰੇ ਨਾਲ ਮਿਲ ਕੇ ਕੰਮ ਕਰ ਰਹੇ ਨੇ ਤੇ ਹੁਣ ਅਸੀਂ ਇੱਥੋਂ ਦੇ ਵਾਪਸ ਚੱਲ ਚੱਲੇ ਆ ਪਰ ਚੁੱਪ ਕਰਕੇ ਅਜੇ ਅਸੀਂ ਬੈਠਣ ਵਾਲੇ ਨਹੀਂ ਆ ਜਿੰਨਾ ਚਿਰ ਉਹ ਕਾਤਲ ਨਹੀਂ ਫੜਿਆ ਜਾਂਦਾ ਉਹਨਾਂ ਚਿਰ ਅਸੀਂ ਵੀ ਸਰਗਰਮ ਹੀ ਰ੍ਹਾਂਗੇ ਅਸੀਂ ਬਾਬਾ ਜੀ ਦੇ ਕਾਤਲ ਨੂੰ ਸਜ਼ਾ ଦਵਾ ਕੇ ਹੀ ਹਟਾਂਗੇ ਤੇ ਅਸੀਂ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਕਰਦੇ ਆ ਅਸੀਂ ਆਪਣੇ ਪੇਜ ਤੋਂ ਢਾਡੀ ਬਿਆਨਤ ਕਰ ਖਾ ਸਾਡੇ ਪੇਜ ਤੋਂ ਇੱਕ ਪੋਸਟ ਅਪਲੋਡ ਕੀਤੀ ਹੈ ਵੀ ਜਿਹੜਾ ਵੀ ਉਸ ਪਾਪੀ ਦਾ ਪਤਾ ਦੱਸੇਗਾ ਐਡਰੈਸ ਦੱਸੇਗਾ ਅਸੀਂ 50000 ਰੁਪਿਆ ਇਨਾਮ ਰੱਖਿਆ ਹੋਇਆ ਹੈ ਤੇ ਜਿਹੜਾ ਇਨਫੋਰਮੇਸ਼ਨ ਦੇਵੇਗਾ ਉਹਦੀ ਜਾਣਕਾਰੀ ਅਸੀਂ ਗੁਪਤ ਰੱਖਾਂਗੇ ਸੋ ਇਸ ਵੀਡੀਓ ਨੂੰ ਵੀ ਆਪ ਜੀ ਨੇ ਸ਼ੇਅਰ ਕਰਨਾ ਹੈ ਗਰੁੱਪਾਂ ਵਿੱਚ ਵੀ ਪਾਉਣਾ ਹੈ ਤਾਂ ਜੋ ਪਾਪੀ ਫੜਿਆ ਜਾ ਸਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਸ੍ਰੀ ਗੁਰੂ ਰੰਗ ਸਾਹਿਬ ਜੀ ਸਰਕਾਰ ਕਮੇਟੀ ਪੰਜਾਬ ਦੇ ਮੁਖ ਤੇਵਾਦਾਰ ਬਲਵੀਰ ਸਿੰਘ ਮੁੱਛੜ ਜੋ ਪਿਛਲੀ ਦਿਨੀ ਜੋ ਬਾਬਾ ਬਲਵਿੰਦਰ ਸਿੰਘ ਜੀ ਦਮਦਮੀ ਟਕਸਾਲ ਦੇ ਸਿੰਘ ਸੰਧ ਜੋ ਦੇ ਵੀ ਸਨ ਤੇ ਬੜੀ ਵੱਡੀ ਸਿੱਖਾ ਨੂੰ ਦੇਣ ਵੀ ਹੈ ਉਹਨਾਂ ਦੀ ਕਿਉਂਕਿ ਸਾਰੇ ਪਰਿਵਾਰ ਦੀ ਪਿਛਾ ਪਰਸ਼ੋਕਰ ਆਪਾਂ ਉਹਨਾਂ ਦਾ ਇਤਿਹਾਸ ਪੜ੍ਹਿਆ ਤੇ ਸੰਗੀਆਂ ਦੀ ਕਰਤਾਰ ਸੋਣਾ ਦੀ ਬੜੀ ਵੱਡੀ ਕੁਰਬਾਨੀ ਸੀ ਉਹਨਾਂ ਦੇ ਭਤੀਜੇ ਸਨ ਬਾਬਾ ਬਲਵਿੰਦਰ ਸਿੰਘ ਜਿਹੜੇ ਅਠਵਾਰ ਨਗਰ ਵਿੱਚ ਆਣ ਕੇ ਸਿੱਖੀ ਦਾ ਪ੍ਰਚਾਰ ਪ੍ਰਸਾਰ ਕਰ ਰਹੇ ਸਨ ਕਿਸੇ ਦੁਸ਼ਟ ਨੇ ਉਹਨਾਂ ਦਾ ਕਤਲ ਕਰ ਦਿੱਤਾ ਸੀ ਤੇ ਦੁਸ਼ਤੀ ਜਿਹੜਾ ਕਾਤਰ ਸੀ ਆ ਉਹ ਅਜੇ ਤੱਕ ਫੜਿਆ ਨਹੀਂ ਸੀ ਗਿਆ ਅਸਿਕ ਜਥੇ ਬੰਦੀਆਂ ਦੇ ਅੰਦਰ ਰੋਸ ਸੀ ਸੰਗਤਾਂ ਦੇ ਅੰਦਰ ਰੋਸ ਸੀ ਕਿ ਪ੍ਰਸ਼ਾਸਨ ਕੋਈ ਕਾਰਵਾਈ ਨਹੀਂ ਕਰ ਰਿਹਾ ਪਰ ਜਦੋਂ ਅਸੀਂ ਐਸਐਸਪੀ ਬਟਾੜੇ ਨੂੰ ਆਣ ਕੇ ਮਿਲੇ ਆ ਤੇ ਇਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਅਸੀਂ ਸਾਰੀਆਂ ਟੀਮਾਂ ਟੋਟਲ ਸੀਏ ਦੀਆਂ ਜਿਹੜੀਆਂ ਲਾਈਆਂ ਹੋਈਆਂ ਨੇ ਉਹ ਸਾਰੀਆਂ ਥਾਵਾਂ ਤੇ ਰੇਡ ਵੀ ਕਰ ਰਹੀਆਂ ਜਿੱਥੇ ਜਿੱਥੇ ਪਤਾ ਲੱਗ ਰਿਹਾ ਹੈ ਕੋ ਵਿਸ਼ਵਾਸ ਦਿਵਾਇਆ ਕਿ ਜਲਦ ਹੀ ਉਹਨੂੰ ਫੜ ਕੇ ਬਾਦਗੇ ਜਿਹੜੀਆਂ ਸਜ਼ਾਵਾਂ ਨੇ ਉਹ ਜ਼ਰੂਰ ਕਾਨੂੰਨ ਵੱਲੋਂ ਵੀ ਮਿਲ ਗਈਆਂ ਤੇ ਪ੍ਰਸ਼ਾਸਨ ਵੱਲੋਂ ਵੀ ਮਿਲ ਗਈਆਂ ਅਸੀਂ ਚਾਹੁੰਦੇ ਹਾਂ ਕਿ ਇਹ ਦੋਸ਼ੀ ਨੂੰ ਜਲਦੀ ਫੜ ਕੇ ਇਲਾਕਾ ਦੇ ਅੰਦਰ ਕੀਤਾ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ